ਇੱਥੋਂ ਸੱਜਣੋਂ ਚੈੱਕ ਕਰ ਸਕਦੇ ਹੋ, ਮਿਲਕ ਵਾਈਨ ਵੀ ਬਹੁਤ ਕਮਾਲ ਦੀ ਜਾਂਦੀ ਆ ਤੇ ਥਣ ਲੇਵੇ ਦੀ ਇਹ ਕਹਿ ਸਕਦੇ ਆ ਵੀ ਬਿਲਕੁਲ ਸਾਫ਼ ਸੌ ਦਾ ਸੌ, ਤੇ ਨਾਲ ਆ ਗਈ ਕੱਟੀ। ਤੇ ਸਿੰਗ ਇਹ ਕਹਿ ਸਕਦੇ ਆ ਵੀ ਬੰਦ ਆ ਗਿਆ, ਰੀਜਨਲ ਸਿੰਗ ਆ ਗਿਆ, ਦੰਦੋਂ ਖੀਰੀ, ਉਮਰ ਆ ਗਈ ਬਾਈ ਕਹਿੰਦਾ ਦੋ ਸਾਲ, ਮਾਂ ਦਾ ਦੁੱਧ ਆ ਗਿਆ ਸਤਾਰਾਂ ਕਿਲੋ, ਹਰਿਆਣੇ ਚੋਂ ਮਾਦਰੇ ਦੀ ਲਿਆਂਦੀ ਸੀ। ਲੈ ਸੱਜਣੋ, ਅੱਜ ਦੀ ਵੀਡੀਓ ਨਾ ਬਹੁਤ ਖਾਸ ਹੋਣ ਲੱਗੀ ਹੈ। ਇੱਕ ਤਾਂ ਆਹ ਕੱਟੀ ਲੱਗਿਆ ਦਿਖਾਉਣ ਤੇ ਇੱਕ ਕੱਟੀ ਆ ਦੰਦੋਂ ਖੀਰੀ, ਤੇ ਇੱਕ ਸੱਜਣੋਂ ਦਿਖਾ ਦਾਂਗੇ ਤੋਕੜ ਮੀਣੀ ਝੋਟੀ ਬਹੁਤ ਕਮਾਲ ਦੀ, ਨਾਲ ਆ ਗਈ ਕੱਟੀ। ਟੋਟਲ ਤਿੰਨ ਪਸ਼ੂ ਦਿਖਾਵਾਂਗੇ। ਸ਼ਹਿਰ ਮਰੇਲਕੋਟਲਾ ਪਹੁੰਚੇ ਹੋਏ ਆ, ਈਦਗਾਹ ਦੇ ਬਿਲਕੁਲ ਸਾਹਮਣੇ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸੱਜਣੋਂ ਬਿਲਕੁਲ ਫਿਕਸ ਕਰਾ ਦਾਂਗੇ। ਤਿੰਨ ਨਗ ਬਕਾਊ ਨੇ ਬਾਈ ਕੋਲੇ ਤੇ ਗੱਲਬਾਤ ਤੁਹਾਡੀ ਲਾਡੀ ਨਾਲ ਕਰਾ ਦਾਂਗੇ। ਆ ਜਾ ਲਾਡੀ ਫਿਰ, ਹੋਰ ਕਿਵੇਂ ਆ?
ਜੈ ਬਾਬੇ ਦੀ ਬਾਈ ਜੀ, ਚੜ੍ਹਦੀ ਕਲਾ ਬਾਈ ਜੀ ਪੂਰੀ।
ਚੜ੍ਹਦੀ ਕਲਾ। ਤੇ ਕਿੱਥੇ ਜਾ ਗਿਆ ਲਾਡੀ ਨੌਰਾ ਆਪਣਾ ਜੇ ਗੱਲ ਕਰ ਲਈਏ?
ਇਹ ਬਾਈ ਜੀ ਵੱਡੀ ਈਦਗਾਹ ਕੋਲੇ ਜੀ, ਬਿਲਕੁਲ ਨੇੜੇ ਜਾਵਾਂ ਜੀ,
ਵੱਡੀ ਈਦਗਾਹ ਦੇ ਬਿਲਕੁਲ ਨੇੜੇ ਆ ਗਿਆ ਨਾ। ਠੀਕ ਆ ਗੱਲ, ਤੇ ਨੰਬਰ ਸਕਰੀਨ ਤੇ ਚਲਾ ਦਾਂਗੇ ਨਾ।
ਸਕਰੀਨ ਤੇ ਚਲਾ ਦਾਂਗੇ।
ਸ਼ੁਰੂਆਤ ਤਾਂ ਕੱਟੀ ਤੋਂ ਕਰ ਲਈਏ ਕਿ ਝੋਟੀ ਤੋਂ ਕਰੀਏ ਉਧਰੋਂ?
ਹਾਂ ਬਾਈ ਜੀ, ਬਾਤ ਜਿੱਥੋਂ ਮਰਜ਼ੀ ਕਰ ਲਓ ਜੀ, ਭਾਵੇਂ ਇੱਥੋਂ ਕਰ ਲਓ,
ਠੀਕ ਆ, ਮੈਂ ਕਹਿੰਦਾ ਝੋਟੀ ਤੋਂ ਕਰਦੇ ਆ।
ਝੋਟੀ ਤੋਂ ਕਰ ਲਓ ਜੀ।
ਆ ਜਾ ਆ ਜਾ ਇੱਧਰਲੇ ਬੰਨੇ ਆ ਜਾ। ਤੇ ਬਾਕੀ ਥਣ ਲੇਵਾ ਕਰਾ ਦੇਣਾ ਚੈੱਕ, ਤੇ ਸਿੰਗਾਂ ਦੀ ਆ ਗਈ ਮੀਣੀ ਤੇ ਥਣ ਲੇਵੇ ਦੀ ਆ ਗਈ ਸੱਜਣੋ ਬਿਲਕੁਲ ਸਾਫ। ਸੂਆ ਲਾਡੀ ਕਿਹੜਾ?
ਸੂਆ ਇਹ ਦੂਜਾ ਜੀ,
ਸੂਆ ਦੂਜਾ ਤੇ ਨਾਲ ਕੱਟੀ ਆ ਗਈ ਹੈ ਨਾ।
ਨਾਲ ਕੱਟੀ ਹੈ ਜੀ,
ਕਿੰਨੇ ਕੁ ਮਹੀਨਿਆਂ ਦੀ ਸੂਈ ਹੋ ਗਈ ਇਹ?
ਢਾਈ ਕੁ ਮਹੀਨਿਆਂ ਦੀ ਹੈ ਜੀ ਇਹ।
ਤੋਰ ਚੋਬਰਾ ਖੋਲ ਕੇ। ਢਾਈਆਂ ਮਹੀਨਿਆਂ ਦੀ ਸੂਈ, ਸਿੰਗਾਂ ਦੀ ਆ ਗਈ ਮੀਣੀ, ਮਗਰ ਆ ਗਈ ਕੱਟੀ। ਤੇ ਬਾਕੀ ਝੋਟੀ ਸੱਜਣੋ ਬਹੁਤ ਕਮਾਲ ਦੀ ਹੈ। ਤੇ ਬਾਕੀ ਇੱਥੇ ਤੋਂ ਥਣ ਲੇਵਾ ਚੈੱਕ ਕਰ ਸਕਦੇ ਹੋ। ਥਣ ਇਹ ਕਹਿ ਸਕਦੇ ਆ ਵੀ ਹੱਥੀ ਚਵਾਈ ਵਾਲਾ ਲੱਗਿਆ, ਮੁੱਠੀ ਵਾਲਾ, ਮਾੜੀ ਨੇੜੇ ਫੜ ਕੇ ਤੋਰਦੀ ਚੋਬਰਾ ਇਹਨੂੰ। ਤੇ ਬਰੀਕ ਆ ਗਈ ਸੱਜਣੋ ਫੁੱਲ। ਲਾਡੀ ਦੁੱਧ ਅੱਜ ਤਿਆਰ ਕਿੰਨਾ ਇਹਦੇ ਕੋਲੇ?
ਤਾਂ ਬਾਈ ਚੌਦਾਂ ਕਿਲੋ ਦੁੱਧ ਆ ਤੇ ਹਾਜ਼ਰ ਤੇਰਾਂ ਕਿਲੋ, ਦੋ ਤਿੰਨ ਵਾਰੀ ਚੋ ਕੇ ਵੇਖ ਲਿਆ ਜੀ ਭਾਵੇਂ।
ਹਾਂਜੀ, ਆ ਲੰਬੀ ਤੋਰ ਦੇ ਚੋਬਰਾ, ਐ ਕਿਹੜਾ ਥੱਕਦਾ, ਘੁਮਾ ਦੇ ਇਹਨੂੰ। ਤੇ ਬਾਕੀ ਥਣ ਲੇਵੇ ਦੀ ਆ ਗਈ ਸੱਜਣੋ ਬਿਲਕੁਲ ਸਾਫ਼, ਕੰਪੈਕਟ ਜਿਹਾ ਆਰਡਰ ਆ। ਤੇ ਇੱਥੇ ਤੋਂ ਕਰ ਸਕਦੇ ਹੋ ਚੈੱਕ। ਚਬਾਈ ਦੀ ਲਾਡੀ ਕਿਵੇਂ ਰਹੂਗੀ?
ਚਵਾਈ ਬਾਈ ਦੋ ਤਿੰਨ ਵਾਰੀ ਚੋ ਕੇ ਵੇਖ ਲਿਆ ਜੀ, ਤੇਰਾਂ ਕਿਲੋ ਚੌਦਾਂ ਕਿਲੋ ਬਾਈ ਜੀ ਪੂਰਾ ਸੈੱਟ ਆ ਜੀ।
ਟੈਟ ਟੈਟ ਫੈਟ ਸ਼ਰਲਾ ਛਿੱਟਾ। ਠੀਕ ਆ ਗੱਲ, ਤੋਰ ਦੇ ਤੋਰ ਦੇ ਕਿਰਾਂ ਹੋਰ ਘੁਮਾ ਦੇ ਬਈ ਇਹਨੂੰ, ਲੰਬੀ ਚਲਾ ਦੇ। ਤੇ ਆਹ ਨਾਲ ਇਹਦੇ ਕੱਟੀ ਆ ਗਈ ਹੈ ਨਾ।
ਨਾਲ ਇਹਦੇ ਕੱਟੀ ਆ ਬਾਈ, ਸੁਭਾਅ ਦੀ ਬਿਲਕੁਲ ਠੰਡੀ ਆ ਬਾਈ, ਨਾ ਨਾ ਜਮਾਂ ਹੀ ਵੇਖ ਲਾ।
ਸੁਭਾਅ ਦੀ ਠੰਡੀ ਆ, ਗਰਮ ਗੁਰਮ ਤਾਂ ਨਹੀਂ, ਜਿਹੜਾ ਮਰਜ਼ੀ ਬਹਿ ਜੇ, ਡੰਗ ਤੋਂ ਡੰਗ ਚਵਾ ਦਾਂਗੇ ਦੁੱਧ।
ਮੈਂ ਕਿਹਾ ਜਿਹੜਾ ਮਰਜ਼ੀ, ਮੈਂ ਕਿਹਾ ਜੀ ਪੂਰਾ ਭਾਵੇਂ ਤਿੰਨ ਡੰਗ ਝੋਲਿਆ ਜੀ।
ਠੀਕ ਆ ਗੱਲ। ਤੇ ਬਾਕੀ ਥਣ ਆ ਗਿਆ ਸੱਜਣੋ ਮੁੱਠੀ ਵਾਲਾ, ਇਹ ਮੰਨ ਲਓ ਵੀ ਮਸਟੈਟਸ ਆ ਨਾ ਜਿਹੜੀ, ਇਹ ਚ ਜ਼ੀਰੋ ਪਰਸੈਂਟ ਵਾਲਾ ਕੰਮ ਹੀ ਹੋ ਜੂ। ਤੇ ਆਰਡਰ ਜਿਵੇਂ ਤੁਹਾਨੂੰ ਦੱਸਿਆ ਵੀ ਗਾਵਾਂ ਨਾਲ ਦੀ ਲੱਗਿਆ ਫਿਕਸ, ਜਾਂ ਕੋਈ ਬਾਹਲਾ ਕਹਿ ਲਈਏ ਲਫਾਫਾ ਜਾਂ ਨਹੀਂ ਲੱਗਿਆ ਖੁੱਲਾ। ਇੱਥੋਂ ਕਰ ਸਕਦੇ ਹੋ ਚੈੱਕ ਪਛਾਣ ਵਾਲੇ ਪੱਖ ਤੋਂ। ਤੇ ਬਾਕੀ ਓਵਰ ਫੈਟ ਨਹੀਂ ਹੈਗੀ। ਤੇ ਲਾਡੀ ਕਿਹੜੇ ਏਰੀਆ ਚ ਲੈ ਕੇ ਆਏ ਤੇ ਆਪਾਂ ਇਹ?
ਇਹ ਹਰਿਆਣੇ ਚ ਲਿਆਂਦੀ ਸੀ ਬਾਈ ਜੀ।
ਠੀਕ ਹੈ ਗੱਲ। ਤਾਜੀ ਨੇ ਕਿੰਨਾ ਕੁ ਦੇਤਾ ਸੀ ਉਹ ਜਮੀ ਪੀਕ ਤੇ ਕਹਿ ਲਈਏ ਚੱਲਦੀ ਦੀ, ਜਮੀ ਤਾਜੀ ਕਹਿ ਲਈਏ ਪੀਕ ਤੇ ਸੋਲਾਂ ਕਿਲੋ।
ਕਿੱਦਾਂ ਬਾਈ? ਸੋਲਾਂ ਕਿਲੋ ਬਾਈ ਜੀ।
ਤੇ ਬਾਕੀ ਕਹਿ ਲਈਏ ਮਾੜਾ ਮੋਟਾ ਕੇਅਰ ਕੂਰ ਦਾ ਫਰਕ ਪੈ ਜਾਂਦਾ, ਬੰਦੇ ਚੋਬਰਾ।
ਹਾਂਜੀ, ਪੈ ਜਾਂਦਾ ਪੈ ਜਾਂਦਾ ਬਾਈ ਫਰਕ ਮਾੜਾ ਮੋਟਾ ਪੈ।
ਤੇ ਬਾਕੀ ਇੱਥੇ ਤੋਂ ਲੰਬਾਈ ਚੈੱਕ ਕਰ ਸਕਦੇ ਹੋ, ਕੱਦ ਵੀ ਫੁੱਲ ਆ ਤੇ ਫੀਟਿੰਗ ਜਿਹੀ ਵਾਲੀ ਆ ਗਈ ਬਾਹਲੀ, ਆਪਾਂ ਕਹਿ ਲਈਏ ਜਿਵੇਂ ਮੋਟੀ ਜੀ ਨਹੀਂ ਹੈਗੀ, ਓਵਰ ਫੈਟ ਆ ਨਾ ਉੱਤੋਂ।
ਨਹੀਂ ਨਹੀਂ ਬਾਈ, ਫਿਟਿੰਗ ਓਵਰ ਫੈਟ ਨਹੀਂ ਬਾਈ, ਬਿਲਕੁਲ ਪੋਲੀ ਬਾਈ ਜੀ।
ਤੇ ਚਬਾਈ ਦੀ ਪੋਲੀ ਬਿਲਕੁਲ। ਠੀਕ ਹੈ ਗੱਲ। ਤੇ ਬਾਕੀ ਇੱਥੋਂ ਸੱਜਣੋਂ ਚੈੱਕ ਕਰ ਸਕਦੇ ਹੋ, ਮਿਲਕ ਵਾਈਨ ਵੀ ਬਹੁਤ ਕਮਾਲ ਦੀ ਜਾਂਦੀ ਆ। ਤੇ ਥਣ ਲੇਵੇ ਦੀ ਇਹ ਕਹਿ ਸਕਦੇ ਆ ਵੀ ਬਿਲਕੁਲ ਸਾਫ਼ ਸੌ ਦਾ ਸੌ, ਤੇ ਨਾਲ ਆ ਗਈ ਕੱਟੀ। ਤੇ ਮੀਣੀਆਂ ਦੀ ਇੱਕ ਖਾਸੀਅਤ ਹੁੰਦੀ ਆ ਵੀ ਇਹ ਆਪਦੇ ਜੀਵਨ ਕਾਲ 'ਚ ਨਾ ਜ਼ਿਆਦਾ ਕੱਟੀਆਂ ਨੂੰ ਜਨਮ ਹੀ ਦਿੰਦੀਆਂ ਨੇ। ਜਿਹੜੇ ਸੱਜਣ ਨੇ ਬਰੀਡ ਤੇ ਕੰਮ ਕਰਨਾ, ਉਹ ਬਾਈ ਨਾਲ ਜ਼ਰੂਰ ਕਰ ਲਿਓ ਸੰਪਰਕ। ਤੇ ਆਹ ਨਾਲ ਇਹਦੇ ਕੱਟੀ ਆ ਗਈ, ਚੌਦਾਂ ਲੀਟਰ ਬਾਈ ਕਹਿੰਦਾ ਹਾਜ਼ਰਾ ਵੀ ਤੇਰਾਂ ਲੀਟਰ ਦਾ ਨਾ ਟਾਈਮ ਦੋ ਟਾਈਮ ਚਬਾ ਵੀ ਦੇਵਾਂਗੇ। ਜੇ ਕਿਸੇ ਸੱਜਣ ਨੇ ਬਾਈ ਕਹਿੰਦਾ ਤੇਰਾਂ ਦੀ ਓਟ ਤੇ ਮੰਗਾਉਣੀ ਆ, ਇਸ ਤਰ੍ਹਾਂ ਵੀ ਭੇਜ ਦਾਂਗੇ। ਲਾਡੀ ਰੇਟ ਕੀ ਰਹੂਗਾ ਇਹਦਾ ਫਿਰ?
ਬਾਈ ਇਹਦਾ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਬਾਈ।
ਇੱਕ ਲੱਖ ਤੇ ਪੈਂਤੀ ਹਜ਼ਾਰ ਡਿਮਾਂਡ ਆ, ਮਾਨ ਤਾਨ ਕਰ ਦਾਂਗੇ ਜੋ।
ਹਾਂ ਹਾਂ ਜੀ, ਮਾਨਦਾਨ ਮੌਕੇ ਤੇ ਕਰ ਦਾਂਗੇ ਬਾਈ, ਉਹ ਵੀ ਖਿੱਚ ਕੇ ਆ, ਬਾਹਲਾ ਫਰਕ ਨਹੀਂ ਪੈਣਾਗਾ।
ਠੀਕ ਹੈ ਗੱਲ ਆ ਵੀ ਉਹ ਬਾਹਲਾ ਫਰਕ ਨਹੀਂ ਪੈਣਾ ਨਾ।
ਇੱਕ ਲੱਖ ਪੈਂਤੀ ਮਾੜਾ ਮੋਟਾ ਮਾਨਦਾਨ ਕਰ ਦਾਂਗੇ ਬਾ ਕਰ ਦਿਆਂਗੇ ਜੀ।
ਠੀਕ, ਛੋਟ ਛੱਪਾ ਜਿਹਾ ਕਰ ਦਿਆਂਗੇ। ਠੀਕ ਹੈ ਗੱਲ। ਤੇ ਹੁਣ ਆਇਆ ਜੋ ਭਰਾ ਦੋ ਨੰਬਰ ਵਾਲੀ ਕੱਟੀ ਤੇ ਤੋਰ ਖੋਲ ਕੇ। ਇਹਦੀ ਲਾਡੀ ਕਿੰਨੀ ਕੁ ਉਮਰ ਹੋਊ ਬਾਈ?
ਇਹ ਬਾਈ ਦੋ ਸਾਲਾਂ ਦੀ ਆ।
ਦੋ ਸਾਲਾਂ ਦੀ।
ਹਾਂਜੀ,
ਤੇ ਬਾਕੀ ਬਿਊਟੀ 'ਚ ਫੁੱਲ ਆ ਗਈ, ਜੈਡ ਬਲੈਕ ਆ ਗਈ ਹੈ ਨਾ।
ਪੂਰੀ ਆ ਬਾਈ, ਜੈਡ ਬਲੈਕ ਆ ਯਾਰ, ਪੂਰੀ ਖੀਰ ਹੈ ਜੀ।
ਦੰਦੋਂ ਖੀਰੀ ਰਹੂਗੀ ਆ ਦੰਦੋਂ ਬਾਈ ਕਹਿੰਦਾ ਖੀਰੀ, ਉਮਰ ਆ ਗਈ ਦੋ ਸਾਲ ਦੀ ਤੇ ਬਾਕੀ ਬਾਡੀ ਰੱਖਦੀ ਆ ਬਹੁਤ ਕਮਾਲ ਦੀ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਸਤਾਰਾਂ ਕਿਲੋ ਜੀ,
ਸਤਾਰਾਂ ਕਿਲੋ। ਤੇ ਬਾਕੀ ਇੱਥੋਂ ਕਰ ਸਕਦੇ ਹੋ ਚੈੱਕ, ਬਸ਼ੇਰੀਆਂ ਵਾਲਾ ਕੰਮ ਹੀ ਆ ਨਾ, ਜਿਵੇਂ ਨੌਕਰੀਆਂ ਬਸ਼ੇਰੀਆਂ ਨੇ।
ਪੂਰਾ ਬਸ਼ੇਰੀਆਂ ਵਾਲਾ ਬਾਈ।
ਤੇ ਨਾਖਰਾ ਨੁਖਰਾ ਬਾਹਲਾ ਕੱਟੀ 'ਚ, ਕੱਦ ਵੀ ਫੁੱਲ ਆ, ਤੋਰ ਦੇ ਚੋਬਰਾ ਨੂੰ ਲੰਬੀ ਜੀ।
ਤੋਰ ਵੇਖ ਮਾੜੀ, ਨਖਰਾ ਵੇਖ ਮਾੜਾ, ਤੋਰ ਖਿੱਚ ਕੇ ਜੇ ਲੰਮੀ ਜਿਹੀ ਕਰਕੇ,
ਤੇ ਬਾਕੀ ਸੁਭਾਅ ਦੀ ਠੰਡੀ ਆ ਗਈ ਹੈ ਨਾ ਬਿਲਕੁਲ, ਕਮਾਲ ਆ ਬਾਈ ਇੱਥੋਂ।
ਪੂਰੀ ਠੰਡੀ ਆ ਬਾਈ ਯਾਰ।
ਤੇ ਜਾਤ ਨਸਲ ਕੁਆਲਿਟੀ ਆ ਗਈ ਸੱਜਣੋ ਫੁੱਲ, ਇੱਥੋਂ ਚੈੱਕ ਕਰ ਸਕਦੇ ਹੋ। ਸਿੰਗ ਤਾਂ ਇਹ ਮੰਨ ਲਓ ਵੀ ਬਿਲਕੁਲ ਬੰਦ ਸਿੰਗ 'ਚ ਹੀ ਆ ਗਈ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਰਿਹਾ ਬਾਈ?
ਇਹਦੀ ਮਾਂ ਦਾ ਸਤਾਰਾਂ ਕਿਲੋ ਦੁੱਧ ਸੀ ਬਾਈ, ਤੇ ਨਾਲੇ ਇਹ ਦੂਜੇ ਸੂਏ ਚ ਆ, ਤੇ ਦੂਜਾ ਨੰਬਰ ਇਹ ਵੀ ਹਰਿਆਣੇ ਚੋਂ ਆਈ ਇਹਦੀ ਮਾਂ ਵੀ
ਕਿਹੜੇ ਸੂਏ 'ਚ? ਠੀਕ ਆ ਗੱਲ। ਤੇ ਮਾਦਰ ਬਾਈ ਕਹਿੰਦਾ ਇਹਦੀ ਵੀ ਇੱਥੇ ਰੋਕੀ ਬਾਈ, ਇੱਥੇ ਰੋਕ ਲੈ, ਫੇਸ ਕਰ ਦਿਓ ਉਰਲੇ ਬੰਨੇ। ਤੇ ਬਾਕੀ ਇੱਥੇ ਤੋਂ ਚੈੱਕ ਕਰ ਸਕਦੇ ਹੋ, ਕੋਈ ਲੇਦੀ ਨਹੀਂ, ਉੱਤੋਂ ਬਿਲਕੁਲ ਸਟ੍ਰੇਟ ਆ, ਮਜ਼ਬੂਤ ਆ ਗਈ ਸੱਜਣੋ ਫੁੱਲ। ਤੇ ਸਿੰਗ ਇਹ ਕਹਿ ਸਕਦੇ ਵੀ ਬੰਦ ਆ ਗਿਆ, ਰੀਜਨਲ ਸਿੰਗ ਆ ਗਿਆ, ਦੰਦੋਂ ਖੀਰੀ, ਉਮਰ ਆ ਗਈ ਬਾਈ ਕਹਿੰਦਾ ਦੋ ਸਾਲ, ਮਾਂ ਦਾ ਦੁੱਧ ਆ ਗਿਆ ਸਤਾਰਾਂ ਕਿਲੋ, ਹਰਿਆਣੇ ਚੋਂ ਮਾਦਰ ਇਹਦੀ ਲਿਆਂਦੀ ਤੀ। ਤੇ ਬਾਕੀ ਯਾਰ ਤੁਹਾਨੂੰ ਨਸਲ ਦਾ ਨਾ ਸੁਭਾਅ ਹੀ ਦੱਸੀ ਜਾਂਦਾ ਸੀ, ਬਹੁਤ ਠੰਡੀ ਆ। ਲੈ ਚੱਲ ਚੋਬਰਾ ਉਧਰ ਨੂੰ। ਕੱਦ ਵੀ ਫੁੱਲ ਕਰ ਜੂ, ਲੰਬੀ ਵੀ ਫੁੱਲ, ਤੇ ਸਿੰਗੀ ਦੀ ਇਹ ਕਹਿ ਸਕਦੇ ਆ ਵੀ ਬਿਲਕੁਲ ਬੰਦ ਸਿੰਗ ਚ, ਸੁਭਾਅ ਦੀ ਜਮਾ ਸ਼ਾਂਤ, ਤੇ ਲੰਬਾਈ ਵੀ ਫੁੱਲ ਰੱਖੂ, ਕੱਦ ਕਾਠ ਵੀ ਫੁੱਲ। ਤੇ ਲਾਡੀ ਕਿੰਨੇ ਪੈਸੇ ਬਾਈ ਇਹਦੇ?
ਬਾਈ। ਇਹਦਾ ਯਾਰ ਖਿੱਚ ਕੇ ਆਪਾਂ ਰੁਪਈਆ ਪੈਂਹਠ ਹਜ਼ਾਰ ਲੈਣਾ।
ਪੈਂਹਠ ਹਜ਼ਾਰ ਲੈ ਲਾਂਗੇ। ਤੇ ਸਿੰਗ ਰੇ ਨਾਲ ਬਣਵਾਇਆ ਬਣਬੂਆ ਤਾਂ ਨਹੀਂ?
ਹਾਂਜੀ, ਮੈਂ ਕਿਹਾ ਨਾ ਜੀ ਨਾ, ਵੇਖ ਲਓ ਰੀਜਨ ਨਾਲ ਕਰਦੇ ਮੜਾਇਆ ਨੂੰ ਮੈਂ ਫੇਸ।
ਸੌ ਦਸ ਕਰੀ ਉਰਲੇ ਬੰਨੇ ਕਰਦੇ ਫੇਸ ਮਾੜਾ ਜਿਹਾ, ਇਹ ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ। ਇਹਦਾ ਬਾਈ ਕਹਿੰਦਾ ਲੈਣਾ ਪੈਂਹਠ ਹਜ਼ਾਰ, ਸਤਾਰਾਂ ਕਿਲੋ ਦੀ ਗਾਰੰਟੀ ਰਹੂ, ਕਿਤੇ ਕੋਈ ਭਰਾ ਕਹਦੇ ਵੀ ਅੱਠ ਦਸ ਕਿਲੋ ਵਾਲੀ ਦੀ ਆ।
ਮੈਂ ਕਿਹਾ ਯਾਰ ਬਾਈ ਜੀ ਸਤਾਰਾਂ ਕਿਲੋ ਗਰੰਟੀ ਚ ਹੋਇਆ ਆਪਾਂ ਯਾਰ ਬਾਈ।
ਠੀਕ ਆ ਗੱਲ।
ਹਾਂਜੀ, ਦੂਜਾ ਸੂਆ
ਤੇ ਇਹ ਆ ਗਈ ਦੋ ਨੰਬਰ ਤੇ। ਤੇ ਇੱਕ ਕੱਟੀ ਆ ਗਈ ਸੱਜਣੋ ਆ, ਇਹਦੀ ਮਾਦਰ ਦਾ ਬਾਈ ਕੋਲ ਖੜੀ ਵੀ ਆ। ਇਹਦੀ ਮਾਦਰ ਤੁਹਾਨੂੰ ਪਹਿਲਾਂ ਇਹਦੀ ਮਾਦਰ ਕਰਾ ਦੇਣਾ ਚੈੱਕ, ਇੱਧਰਲੇ ਬੰਨੇ ਆ ਖੜੀ ਆ।
ਇਹਦੀ ਮਾਂ ਆ ਖੜੀ ਆ। ਇਹ ਵੀ ਬਾਈ ਜੀ ਦੂਜੀ ਗੱਲ, ਇਹ ਵੀ ਹਰਿਆਣੇ ਚੋਂ ਹੀ ਆਈ ਆ।
ਠੀਕ ਆ ਗੱਲ। ਇਹਦੀ ਹੁਣ ਕੀ ਕੰਡੀਸ਼ਨ ਆ? ਕਈ ਮਹੀਨਿਆਂ ਦੀ ਗੱਭਣ ਹੋ ਗਈ ਇਹ?
ਇਹ ਬਾਈ ਜੀ ਸੂਬੇ ਚ ਆ, ਤੇ ਮੰਨ ਲਾ ਵੀ ਇਹ ਚੌਥੇ ਸੂਬੇ ਤੇ ਆ, ਤੇ ਇਹਦਾ ਵੀਹ ਕਿਲੋ ਦੁੱਧ ਸੀ ਬਾਈ ਦੂਜੇ ਸੂਬੇ
ਠੀਕ ਆ ਗੱਲ। ਇਹਨੇ ਤੋਂ ਠੀਕ ਆ ਗੱਲ। ਤੇ ਹੁਣ ਆਪਾਂ ਜੇ ਗੱਲ ਕਰ ਲਈਏ ਵੀ ਹੁਣ ਇਹ ਤਕਰੀਬਨ ਡਰਾਈ ਹੋਣ ਦੇ ਨੇੜੇ ਆ ਗਈ ਹੈ ਨਾ।
ਨੇੜਾ ਜੀ,
ਆ ਹੁਣ ਡਰਾਈ ਦੇ ਨੇੜਾ, ਜਿਵੇਂ ਬਾਈ ਨੇ ਦੱਸਿਆ ਨਾ ਵੀ ਇਹ ਗੱਭਣ ਆ ਗਈ ਛੇ ਸੱਤ ਮਹੀਨਿਆਂ ਦੀ, ਤੇ ਦੁੱਧ ਚੰਗਾ ਪਿਆਉਂਦੀ ਆ ਪੀਕ ਲੈਵਲ ਤੇ।
ਪੂਰਾ ਚੰਗਾ। ਇਹ ਇਹ ਉਹ ਹਾਂਜੀ, ਇਹਦੀ ਕੱਟੀ ਹੈ।
ਇਹਦੀ ਕੱਟੀ ਆ ਨਾ, ਇਹ ਇੱਥੋਂ ਕਰ ਸਕਦੇ ਹੋ ਸੱਜਣੋ ਚੈੱਕ, ਨਸਲ ਕੁਆਲਿਟੀ ਸਿੰਗ ਇਹ ਕਹਿ ਸਕਦਾ ਵੀ ਜਮਾ ਪਤਲੇ ਸਿੰਗ 'ਚ ਹੀ ਰਹੂਗੀ, ਤੇ ਥੱਲਿਓਂ ਥਣ ਸਿੰਗਲ ਚਾਰ ਹੀ ਰਹਿਣਗੇ, ਫਾਲਤੂ ਤਾਂ ਨਹੀਂ ਕੋਈ।
ਚਾਰ ਹੀ ਬਸ। ਨਾ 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 ਚਾਰ।
ਠੀਕ ਹੈ ਗੱਲ। ਸਾਡੀ ਉਮਰ ਕਿੰਨੀ ਕਰੂਗੀ ਬਾਈ?
ਇਹਦੀ ਨੌ ਮਹੀਨਿਆਂ ਦੀ ਉਮਰ ਆ ਬਾਈ ਯਾਰ।
ਤੇ ਗਰੋਥ ਵਾਲੀ ਆ ਯਾਰ।
ਗਰੋਥ ਬਾਈ ਫਿਰ ਖੁਰਾਕ ਆ, ਖਾਣ ਪੀਣ ਖੁੱਲਾ ਬਾਈ, ਬਾਕੀ ਕੁਆਲਿਟੀ ਆ ਜੀ।
ਠੀਕ ਹੈ, ਠੀਕ ਹੈ ਗੱਲ। ਤੇ ਬਾਕੀ ਕੁਆਲਿਟੀ ਆ ਨਾ, ਤੋਰ ਜੋਬਰਾ ਖੋਲ ਕੇ। ਇਹਦਾ ਕੀ ਨਾਮ ਆ ਮੁੰਡੇ ਦਾ?
ਸੋਰੀ, ਇਹ ਆਪਣਾ ਪ੍ਰਧਾਨ ਸਾਹਿਬ ਹੈ ਜੀ, ਮੇਰਾ ਭਰਾ ਛੋਟਾ ਵਾ।
ਆ ਤੋਰ ਪ੍ਰਧਾਨ ਸਾਹਿਬ ਫਿਰ ਐਨੂੰ ਤੋਰ ਦਾ ਟਿਕਾ ਗਿਆ ਨਾ।
ਹਾਂ, ਇਹ ਪ੍ਰਧਾਨਗੀ ਦਿੱਤੀ ਹੋਈ ਇਹਨੂੰ ਆਪਾਂ।
ਠੀਕ ਹੈ ਗੱਲ। ਤੇ ਇਹਦੀ ਉਮਰ ਆ ਗਈ ਬਾਈ ਕਹਿੰਦਾ ਨੌ ਤੋਂ ਦਸ ਮਹੀਨੇ ਤੇ ਕੱਟੀ ਦੀ ਸੱਜਣੋ ਗਰੋਥ ਆ ਗਈ ਫੁੱਲ, ਕਿਉਂਕਿ ਨਸਲ ਤੇ ਜੇ ਕਹਿ ਲਈਏ ਨਾ, ਨਸਲ ਤੇ ਸਭ ਤੋਂ ਵੱਧ ਡਿਪੈਂਡ ਕਰਦਾ ਹੁੰਦਾ। ਨਸਲ ਦੇ ਹਿਸਾਬ ਨਾਲ ਨਹੀਂ ਗਰੋਥ ਹੁੰਦੀ ਹੈ ਤੇ ਨਸਲ ਦੇ ਹਿਸਾਬ ਨਾਲ ਹੀ ਸੁਭਾਅ ਹੁੰਦਾ ਤੇ ਕੁਆਲਿਟੀ ਇੱਥੋਂ ਚੈੱਕ ਕਰ ਸਕਦੇ ਹੋ। ਘੁਮਾ ਦੇ ਪ੍ਰਧਾਨ ਕੀ ਰਾਏ ਨੂੰ। ਉਮਰ ਨੌ ਤੋਂ ਦਸ ਮਹੀਨੇ ਤੇ ਇਹਦੀ ਮਦਰ ਆਪਾਂ ਤੁਹਾਨੂੰ ਦਿਖਾ ਵੀ ਦਿੱਤੀ। ਕਿੰਨਾ ਦੁੱਧ ਦਿੰਦੀ ਹੈ ਇਹਦੀ ਮਾਂ?
ਇਹਦੀ ਮਾਂ ਵੀਹ ਕਿਲੋ ਦੁੱਧ ਦਿੰਦੀ ਸੀ ਬਾਈ ਜੀ।
ਘੁਮਾ ਦੇ ਘੁਮਾ ਦੇ ਕੇਰਾਂ ਇਹਨੂੰ, ਹੋਰ ਘੁਮਾ ਦੇ, ਐਂ ਕਿਹੜਾ ਥੱਕਦਾ ਤੂੰ, ਘੁਮਾ ਦੇ ਘੁਮਾ ਦੇ। ਤੇ ਨਸਲ ਫੁੱਲ ਆ ਗਈ ਬਾਈ ਹਨਾ।
ਫੁੱਲ ਫੁੱਲ ਫੁੱਲ
ਇਹ ਬਾਈ ਕਹਿੰਦਾ ਸਾਂਭ ਸੰਭਾਲ ਦੀ ਕਹਿ ਲਈਏ ਹਨਾ, ਸਾਂਭ ਸੰਭਾਲ ਦੇ ਚੱਕਰ ਕਰਕੇ ਵੇਚਣੇ ਨੇ। ਪਸ਼ੂ ਆ ਗਏ ਸਾਰੇ ਟੌਪ ਕੁਆਲਿਟੀ ਦੇ ਤੇ ਬਾਕੀ ਤੁਹਾਨੂੰ ਦੱਸੀ ਵੀ ਜਾਂਦੇ ਆ। ਲੈ ਚੱਲ ਬਾਈ ਐ ਨੂੰ ਘੁਮਾ ਕੇ। ਤੇ ਸਿੰਗ ਕਹਿ ਲਈਏ ਬਾਈ ਜਮੀ ਛੋਟਾ ਕਰੂ ਲਾਡੀ ਹਨਾ, ਸਿੰਗ ਕਰੂ ਬਿਲਕੁਲ ਛੋਟਾ।
ਜਮਾਂ ਛੋਟਾ ਕਰੂ ਬਾਈ ਜੀ,
ਜਿਹੜਾ ਭਰਾ ਕਹਿੰਦਾ ਨਾ ਕੱਟੀ ਲੈ ਕੇ ਤਿਆਰ ਕਰਨੀ ਆ, ਇਦਾਂ ਦੀਆਂ ਚੀਜ਼ਾਂ ਲੈ ਸਕਦਾ। ਬਹੁਤ ਕੁਆਲਿਟੀ ਵਾਲੀਆਂ ਕੱਟੀਆਂ ਨੇ, ਨਾਰਾਜ਼ ਨਹੀਂ ਕਰਦੀਆਂ ਯਾਰ। ਜਿਹੜਾ ਸੱਜਣ ਲਿਜਾਊਗਾ ਉਹਦੀ ਮਿਹਨਤ ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਲਾਡੀ ਯਾਰ ਮੁੱਲ ਪਾ ਦੇਣੀ ਆ ਨਾ।
ਪੂਰਾ ਪੂਰਾ ਮੁੱਲ ਪਾਉਣਗੇ ਬਾਈ ਜੀ ਪੂਰਾ।
ਹਾਂ, ਚੰਗਾ ਦੁੱਧ ਪਾਉਣਗੀਆਂ ਤੇ ਚੰਗੀ ਕੁਆਲਿਟੀ ਵਾਲੀਆਂ ਨੇ।
ਹਾਂ, ਚੰਗੀ ਕੁਆਲਿਟੀ ਬਾਈ ਜੀ।
ਲੈ ਚੱਲ ਇਹਨੂੰ।
ਹਾਂਜੀ,
ਤੇ ਬਾਕੀ ਇੱਥੇ ਤਾਂ ਸੱਜਣੋਂ ਥੱਲਿਓਂ ਸਿਸਟਮ ਚੈੱਕ ਕਰ ਸਕਦੇ ਹੋ, ਸਿੰਗਲ ਚਾਰ ਥਣ ਨੇ ਤੇ ਝੋਲੀ ਵਾਲੀ ਰੱਖਦੀ ਆ। ਤੇ ਆਹ ਕੱਟੀ ਵੀ ਕਰਾ ਦੇਣਾ ਥੱਲਿਓਂ ਚੈੱਕ ਤੁਹਾਨੂੰ, ਇਹ ਇੱਥੋਂ ਕਰ ਸਕਦੇ ਹੋ। ਥਣ ਇਹਦੇ ਵੀ ਸਿੰਗਲ ਚਾਰ। ਤੇ ਇਹਦਾ ਲਾਡੀ ਕੀ ਰੇਟ ਰਹੂਗਾ ਛੋਟੀ ਕੱਟੀ ਦਾ?
ਇਹਦਾ ਬਾਈ ਉਦਾਂ ਡਿਮਾਂਡ ਆਪਣੀ ਸੀਗੀ ਚਾਲੀ ਕੁ ਦੀ, ਪਰ ਪੈਂਤੀ ਤੇ ਛੱਡ ਦਾਂਗੇ ਬਾਈ ਯਾਰ ਆਪਾਂ।
ਠੀਕ ਹੈ, ਪੈਂਤੀ ਦੇ ਦਾਂਗੇ, ਛੋਟ ਛੂਟ ਕਰ ਦਾਂਗੇ।
ਹਾਂਜੀ ਬਾਈ ਜੀ, ਛੋਟ ਛੂਟ ਕਰ ਦਾਂਗੇ ਬਾਈ ਜੀ।
ਜੇ ਕਿਸੇ ਨੇ ਲਾਡੀ ਇਹ ਤਿੰਨ ਹੀ ਲੈਣੀਆਂ ਹੋਈਆਂ ਕਰ ਦਾਂਗੇ ਮਾਨਤਨ।
ਬਾਈ ਕੋਈ ਗੱਲ ਨਹੀਂ, ਕਰ ਦਾਂਗੇ ਮਾਨ ਤਾਨ ਬਾਈ।
ਠੀਕ ਹੈ ਗੱਲ। ਜੇ ਬਾਈ ਕਹਿੰਦਾ ਕਿਸੇ ਸੱਜਣ ਨੇ ਤਿੰਨ ਲੈਣੀਆਂ, ਤਿੰਨਾਂ ਚੋਂ ਮਾਨਤਾਨ ਉਦਾਂ ਦਾ ਹੋ ਜੂ।
ਦਿਖਾ ਦੇ ਤੈਨੂੰ।
ਇੱਕ ਤਾਂ ਆਹ ਕੱਟੀ ਦਿਖਾਤੀ, ਮਦਰ ਦਾ ਰਿਕਾਰਡ ਵੀਹ ਕਿੱਲੋ, ਇਹਦੀ ਮਦਰ ਦਾ ਸਤਾਰਾਂ ਕਿੱਲੋ, ਦੂਜੇ ਸੂਏ ਦੰਦੋਂ ਖੀਰੀ। ਤੇ ਇੱਕ ਸੱਜਣੋਂ ਤੁਹਾਨੂੰ ਦਿਖਾਤੀ ਆ ਮੀਣੀ ਝੋਟੀ, ਇਹ ਆ ਗਈ ਢਾਈ ਕੁ ਮਹੀਨੇ ਦੇ ਲਗਭਗ ਸੂਈ ਹੋਈ, ਮਗਰ ਕੱਟੀ, ਚੌਦਾਂ ਕਿੱਲੋ ਹਾਜ਼ਰ। ਸ਼ਹਿਰ ਮਰੇਲਕੋਟਲੇ ਖੜੇ ਨੇ ਤਿੰਨੇ ਪਸ਼ੂ। ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।